ਦੋਸਤੋ, ਬਾਲੀਵੁੱਡ ਦਾ ਸਭ ਤੋਂ ਵੱਡਾ ਡਾਇਰੈਕਟਰ ਇਮਤਿਆਜ਼ ਅਲੀ ਅਮਰ ਸਿੰਘ ਚਮਕੀਲੇ ਦੀ ਬਾਇਓਗ੍ਰਾਫੀ ਤੇ ਬਹੁਤ ਵੱਡੀ ਫਿਲਮ ਕਿਉਂ ਬਣਾ ਰਿਹਾ, ਇੰਨੇ ਪੈਸੇ ਕਿਉਂ ਰੋੜ ਰਿਹਾ, ਜਿਸ ਦੇ ਵਿੱਚ ਮੇਨ ਕਿਰਦਾਰ Diljit Dosanjh ਨੇ ਕੀਤਾ ਅਮਰ ਸਿੰਘ ਚਮਕੀਲੇ ਦਾ। ਆਖਿਰਕਾਰ ਕੀ ਬਲਾ ਸੀ ਅਮਰ ਸਿੰਘ ਚਮਕੀਲਾ ਤੇ ਉਸ ਨੂੰ ਕਿਉਂ ਮਾਰਿਆ ਗਿਆ, ਕੀ ਕਹਾਣੀ ਸੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੈਂ ਦੱਸਣ ਜਾ ਰਿਹਾ। ਦੋਸਤੋ, ਹੁਣ ਬਾਲੀਵੁੱਡ ਵਾਲੇ ਵੀ ਪੰਜਾਬੀ ਸਿੰਗਰਾਂ ਦੇ ਉੱਤੇ ਫਿਲਮਾਂ ਬਣਾਉਣੀਆਂ ਸਟਾਰਟ ਕਰ ਰਹੇ ਨੇ, ਕਿਉਂਕਿ ਹੋਰ ਤਾਂ ਉਹਨਾਂ ਨੂੰ ਕੋਈ ਕੰਟੈਂਟ ਮਿਲ ਨਹੀਂ ਰਿਹਾ। ਜਦੋਂ ਇਮਤਿਆਜ਼ ਅਲੀ ਨੇ ਜਬ ਵੀ ਮੈਟ ਫਿਲਮ ਦੀ ਸ਼ੂਟਿੰਗ ਪੰਜਾਬ ਦੇ ਵਿੱਚ ਕੀਤੀ ਸੀ ਨਾ, ਤੇ ਉਦੋਂ ਉਹਨੇ ਸੁਣਿਆ ਸੀ ਅਮਰ ਸਿੰਘ ਚਮਕੀਲਾ ਬਾਰੇ ਵੀ ਕੀ ਬਲਾ ਸੀ। ਫਿਰ ਉਹਨੇ ਅਮਰ ਸਿੰਘ ਚਮਕੀਲੇ ਦੇ ਜਦੋਂ ਗਾਣੇ ਸੁਣੇ ਨਾ, ਤੇ ਕੰਬ ਗਿਆ ਬੰਦਾ, ਤੇ ਉਸ ਦਿਨ ਤੋਂ ਉਸਨੇ ਸੋਚਿਆ ਵੀ ਸੱਜਣਾ ਅਮਰ ਸਿੰਘ ਚਮਕੀਲੇ ਤੇ ਫਿਲਮ ਬਣਾਉਣੀ ਆ। ਉਸ ਦਿਨ ਤੋਂ ਉਹਨੇ ਸਰਚ ਸ਼ੁਰੂ ਕਰਤੀ, ਤਾਂ ਦੋਸਤੋ ਉਸ ਬੰਦੇ ਨੇ ਇੰਨੀ ਕੁ ਸਰਚ ਕੀਤੀ ਕਿ ਅੱਜ ਉਸਨੇ ਫਿਲਮ ਰੈਡੀ ਕਰ ਲਈ, ਜਿਸ ਦੇ ਵਿੱਚ Diljit Dosanjh ਤੇ parinitichopra ਨੇ ਕੰਮ ਕੀਤਾ। ਤਾਂ ਦੋਸਤੋ, ਅਮਰ ਸਿੰਘ ਚਮਕੀਲਾ ਦਾ ਜਨਮ ਹੋਇਆ ਸੀ ਲੁਧਿਆਣਾ ਜ਼ਿਲ੍ਹਾ ਪਿੰਡ ਦੁਗਰੀ ਵਿੱਚ ਉੱਨੀ ਸੌ ਸੱਠ ਵਿੱਚ। ਤਾਂ ਦੋਸਤੋ, ਚਮਕੀਲਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਪਰ ਉਹਨੇ ਆਪਦੀ ਘਰ ਦੇ ਹਾਲਾਤ ਵੇਖ ਕੇ ਪੂਰੀਆਂ ਪੰਜ ਹੀ ਕੀਤੀਆਂ ਸੀ। ਉਸ ਤੋਂ ਬਾਅਦ ਉਹ ਕੱਪੜਿਆਂ ਦੀ ਦੁਕਾਨ ਤੇ ਲੱਗ ਗਿਆ। ਲੁਧਿਆਣੇ ਤੋਂ ਡੇਲੀ ਸਾਈਕਲ ਤੇ ਜਾਂਦਾ ਹੁੰਦਾ ਸੀ ਕੱਪੜਿਆਂ ਦੀ ਦੁਕਾਨ ਤੇ। ਉਦੋਂ ਹੀ ਉਹਨੂੰ ਗਾਉਣ ਦਾ ਸ਼ੌਂਕ ਪੈ ਗਿਆ। ਉਦੋਂ ਹੀ ਉਹਨੂੰ ਪਤਾ ਲੱਗਿਆ ਵੀ ਸੁਰਿੰਦਰ ਸ਼ਿੰਦਾ ਇੱਦਾਂ ਦਾ ਕਰਕੇ ਗਾਣੇ ਗਾਉਂਦਾ। ਹੌਲੀ ਹੌਲੀ ਉਹ ਸੁਰਿੰਦਰ ਸ਼ਿੰਦੇ ਨਾਲ ਵੀ ਯਾਨੀ ਕਿ ਉਹਨੇ ਤਾਲਮੇਲ ਬਣਾ ਲਿਆ, ਤੇ ਜਦੋਂ ਕੱਪੜਿਆਂ ਦੀ ਦੁਕਾਨ ਤੇ ਜਾਇਆ ਕਰੇ, ਉਸ ਤੋਂ ਬਾਅਦ ਪੰਜ ਵਜੇ ਛੁੱਟੀ ਹੋਵਿਆ ਕਰੇ ਤੇ ਸਿੱਧਾ ਸੁਰਿੰਦਰ ਸ਼ਿੰਦੇ ਕੋਲੇ ਜਾ ਠੁੱਕਿਆ ਕਰੇ। ਸੁਰਿੰਦਰ ਸ਼ਿੰਦੇ ਨੇ ਉਹਨੂੰ ਐਂ ਰੱਖ ਲਿਆ ਕਿਉਂਕਿ ਦੋਸਤੋ ਚਮਕੀਲੇ ਕੋਲੇ ਹੁਨਰ ਸੀਗਾ। ਉਹ ਇੱਕ ਤਾਂ ਹਾਰਮੋਨੀਅਮ ਵਜਾ ਲੈਂਦਾ ਸੀ, ਇੱਕ ਢੋਲਕੀ ਵਜਾ ਲੈਂਦਾ ਸੀ। ਇਹ ਵੇਖ ਕੇ ਉਹਨੇ ਸੁਰਿੰਦਰ ਸ਼ਿੰਦੇ ਨੇ ਆਪਦੇ ਨਾਲ ਰੱਖ ਲਿਆ। ਡੇਢ ਦੋ ਸਾਲ ਸੁਰਿੰਦਰ ਸ਼ਿੰਦੇ ਨਾਲ ਰਿਹਾ, ਤਾਂ ਸੁਰਿੰਦਰ ਸ਼ਿੰਦੇ ਨਾਲ ਉਹ ਗਾਉਣ ਵੀ ਲੱਗ ਗਿਆ, ਰਿਆਜ਼ ਵੀ ਕਰਨ ਲੱਗ ਗਿਆ ਤੇ ਉਸਦੇ ਪ੍ਰੋਗਰਾਮਾਂ ਦੀ ਬੁਕਿੰਗ ਵੀ ਕਰਨ ਲੱਗ ਗਿਆ ਸੀਗਾ। ਐਜ ਏ ਸੈਕਟਰੀ ਰੱਖ ਲਿਆ ਸੀ ਸੁਰਿੰਦਰ ਸ਼ਿੰਦੇ ਨੇ। ਤਾਂ ਦੋਸਤੋ, ਜਦੋਂ ਸੁਰਿੰਦਰ ਸ਼ਿੰਦਾ ਕਿਤੇ ਲੇਟ ਹੋ ਜਾਂਦਾ ਪ੍ਰੋਗਰਾਮ ਤੋਂ, ਤੇ ਚਮਕੀਲੇ ਨੂੰ ਕਹਿ ਦਿੰਦਾ ਸੀ, ਬਾਈ ਤੂੰ ਇੱਦਾਂ ਕਰ, ਐਂ ਸੰਭਾਲ ਲਈ ਸਟੇਜ ਤੇ ਗਾਣਾ ਗਾਂਦੀ ਤੇ ਮੈਂ ਤੈਨੂੰ ਸੌ ਰੁਪਈਆ ਦੇ ਦਾਂਗਾ। ਤੇ ਇੱਦਾਂ ਕਰਕੇ ਸੁਰਿੰਦਰ ਸ਼ਿੰਦਾ ਚਮਕੀਲੇ ਨੂੰ ਸੌ ਰੁਪਈਆ ਦਿੰਦਾ ਰਿਹਾ ਗਾਉਣ ਵਾਸਤੇ। ਤਾਂ ਦੋਸਤੋ, ਚਮਕੀਲੇ ਨੇ ਸੁਰਿੰਦਰ ਸ਼ਿੰਦੇ ਨੂੰ ਇੱਕ ਗੀਤ ਵੀ ਦਿੱਤਾ ਸੀ ਜੋ ਕਿ ਕਾਫੀ ਹਿੱਟ ਹੋਇਆ, ਮੈਨੂੰ ਯਾਦ ਨਹੀਂ। ਤੇ ਉਸ ਤੋਂ ਬਾਅਦ ਦੋਸਤੋ ਸੁਰਿੰਦਰ ਚਮਕੀਲੇ ਦਾ ਵਿਆਹ ਹੋ ਜਾਂਦਾ ਗੁਰਮੇਲ ਕੌਰ ਨਾਲ। ਉਸ ਤੋਂ ਬਾਅਦ ਉਸਦੇ ਘਰ ਤਿੰਨ ਧੀਆਂ ਇੱਕ ਪੁੱਤ ਹੁੰਦਾ, ਤੇ ਇੱਕ ਪੁੱਤ ਤੇ ਇੱਕ ਧੀ ਕਿਤੇ ਮਰ ਜਾਂਦੇ ਕੁਦਰਤੀ ਕਿਤੇ, ਤੇ ਦੋ ਧੀਆਂ ਰਹਿ ਜਾਂਦੀਆਂ। ਸੁਰਿੰਦਰ ਸ਼ਿੰਦੇ ਨਾਲ ਸੁਰਿੰਦਰ ਸੋਨੀਆ ਯਾਨੀ ਕਿ ਗਾਉਂਦੀ ਹੁੰਦੀ ਸੀਗੀ, ਤੇ ਪਤਾ ਨਹੀਂ ਉਹਨਾਂ 'ਚ ਕੀ ਤਕਰਾਰ ਹੁੰਦਾ, ਤੇ ਉਹ ਨਾ ਸੁਰਿੰਦਰ ਸ਼ਿੰਦਾ ਕੈਨੇਡਾ 'ਚ ਕਿਸੇ ਹੋਰ ਕੁੜੀ ਨੂੰ ਨਾਲ ਲੈ ਕੇ ਗਾਉਣ ਜਾ ਵੜਦਾ ਤੇ ਸੁਰਿੰਦਰ ਸੋਨੀਆ ਨੂੰ ਇੱਥੇ ਹੀ ਛੱਡ ਜਾਂਦਾ। ਹੁਣ ਸੁਰਿੰਦਰ ਸੋਨੀਆ ਨੂੰ ਗੁੱਸਾ ਚੜ੍ਹਦਾ। ਸੁਰਿੰਦਰ ਸੋਨੀਆ ਕਹਿੰਦੀ ਵੀ ਚਮਕੀਲਾ ਚੰਗਾ ਗਾ ਲੈਂਦਾ, ਤੇ ਸੁਰਿੰਦਰ ਸੋਨੀਆ ਚਮਕੀਲੇ ਨਾਲ ਗੰਢ ਸੰਢ ਕਰਕੇ ਤੇ ਦੋਵਾਂ ਨੇ ਇੱਕ ਐਲਬਮ ਕੱਢ ਦਿੰਦੇ ਉੱਨੀ ਸੌ ਅੱਸੀ ਵਿੱਚ, ਟਕੂਏ ਤੇ ਟਕੂਆ। ਬੜੀ ਹਿੱਟ ਚੱਲਦੀ, ਬੜੀ ਚੜ੍ਹਦੀ ਆ ਉਹ। ਤਾਂ ਦੋਸਤੋ, ਸੁਰਿੰਦਰ ਸੋਨੀਆ ਨਾਲ ਚਮਕੀਲੇ ਦੀ ਜੋੜੀ ਟੁੱਟਣ ਦਾ ਕਾਰਨ ਇਹ ਸੀ ਕਿ ਸੁਰਿੰਦਰ ਸੋਨੀਆ ਚਮਕੀਲੇ ਨੂੰ ਸਿਰਫ ਤਿੰਨ ਸੌ ਰੁਪਈਆ ਇੱਕ ਗਾਣੇ ਦਾ ਦਿੰਦੀ ਹੁੰਦੀ ਸੀ, ਤੇ ਆਪ ਉਹ ਕਾਫੀ ਮੋਟੇ ਪੈਸੇ ਖਾਂਦੀ ਹੁੰਦੀ ਸੀ। ਇਸ ਕਰਕੇ ਉਹਨਾਂ 'ਚ ਵੀ ਤਕਰਾਰ ਪੈ ਜਾਂਦਾ ਤੇ ਜੋੜੀ ਟੁੱਟ ਜਾਂਦੀ, ਕਿਉਂਕਿ ਚਮਕੀਲਾ ਕਹਿੰਦਾ ਵੀ ਗਾਣੇ ਦਾ ਮੈਂ ਬਣਾਵਾਂ ਤੇ ਮੈਂ ਗਾਵਾਂ ਤੇ ਤੂੰ ਇਕੱਲੀ ਪੈਸੇ ਕਿਵੇਂ ਖਾਵੇਂ, ਜਾਂ ਤਾਂ ਅੱਧੋ ਅੱਧ ਕਰ। ਪਰ ਉਹਨਾਂ ਦੀ ਨਹੀਂ ਰਚਦੀ ਤੇ ਉਹ ਬਈ ਕਹਾਣੀ ਖਤਮ ਹੋ ਜਾਂਦੀ ਹੈ ਤੇ ਟੁੱਟ ਜਾਂਦੀ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਜਦੋਂ ਸੁਰਿੰਦਰ ਸ਼ਿੰਦਾ ਵਾਪਸ ਆਉਂਦਾ ਕੈਨੇਡਾ 'ਚੋਂ ਦੋ ਸਾਲਾਂ ਬਾਅਦ, ਤੇ ਉਦੋਂ ਵੇਂਹਦਾ ਆਣ ਕੇ ਵੀ ਚਮਕੀਲੇ ਦੀ ਤਾਂ ਚੜ੍ਹਾਈ ਬੜੀ ਹੁੰਦੀ ਹੈ, ਤੇ ਸੁਰਿੰਦਰ ਸ਼ਿੰਦਾ ਵੀ ਹੈਰਾਨ ਰਹਿ ਜਾਂਦਾ। ਤੇ ਦੋਸਤੋ, ਉਸ ਤੋਂ ਬਾਅਦ ਕੀ ਹੁੰਦਾ ਵੀ ਚਮਕੀਲੇ ਦਾ ਮੇਲ ਅਮਰਜੋਤ ਕੌਰ ਨਾਲ ਹੋ ਜਾਂਦਾ ਤੇ ਇਹਨਾਂ ਦੀ ਬਾਈ ਜੀ ਜੋੜੀ ਚੱਲਦੀ ਪੂਰੀ। ਇਹਨਾਂ ਦਾ ਇੱਕ ਗਾਣਾ ਬੜਾ ਬਹੁਤ ਫੇਮਸ ਹੁੰਦਾ ਉਦੋਂ ਪਟੋਲਾ ਫਿਲਮ 'ਚ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ। ਦੋਸਤੋ, ਜਿਹੜੀ ਪਟੋਲਾ ਫਿਲਮ ਆ ਨਾ, ਉਹ ਇਸ ਗਾਣੇ ਕਰਕੇ ਹੀ ਹਿੱਟ ਹੋਈ ਸੀ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ। ਤੇ ਦੋਸਤੋ, ਜਦੋਂ ਉਸ ਤੋਂ ਬਾਅਦ ਅਮਰਜੋਤ ਨਾਲ ਉਹਨੇ ਵਿਆਹ ਕਰਾ ਲਿਆ, ਧੱਕੇ ਧੁੱਕੇ ਨਾਲ ਜਿਵੇਂ ਮਰਜ਼ੀ ਉਹਨੇ ਵਿਆਹ ਕਰਾ ਲਿਆ। ਤੇ ਜਦੋਂ ਅਮਰਜੋਤ ਨੂੰ ਲੈ ਕੇ ਉਹ ਘਰੇ ਗਿਆ, ਘਰੇ ਉਹਨਾਂ ਦੇ ਕਲੇਸ਼ ਪੈ ਗਿਆ ਵੀ ਤੂੰ ਵਿਆਹ ਕਰਾ ਲਿਆ, ਜਦੋਂ ਮੈਂ ਬੈਠੀ ਸੀ। ਗੁਰਮੇਲ ਕੌਰ ਨੇ ਵੀ ਚੰਗੀਆਂ ਝੜਾਪਾਂ ਕੀਤੀਆਂ, ਪਰ ਚਮਕੀਲੇ ਨੇ ਉਹਨਾਂ ਨੂੰ ਮਿੱਠੀਆਂ ਜਿਹੀਆਂ ਗੱਲਾਂ ਦੇ ਕੇ ਵਰਚਾ ਲਿਆ। ਤੇ ਚਮਕੀਲੇ ਨੇ ਇਹ ਕਾਰਨ ਦੱਸਿਆ ਵੀ ਜੇਕਰ ਅਮਰਜੋਤ ਨੇ ਵਿਆਹ ਕਿਸੇ ਹੋਰ ਨਾਲ ਕਰਾ ਲਿਆ ਤੇ ਇਹਦੇ ਮੇਰੇ ਨਾਲ ਜੋੜੀ ਟੁੱਟ ਜਾਂਦੀ ਤੇ ਆਪਾਂ ਮਰ ਜਾਂਗੇ ਭੁੱਖੇ, ਤੇ ਇਸ ਕਰਕੇ ਮੈਂ ਅਮਰਜੋਤ ਨਾਲ ਵਿਆਹ ਕਰਾਇਆ। ਇਸ ਕਰਕੇ ਇਦਾਂ ਕਹਿ ਕੇ ਉਹਨੇ ਆਪਦੇ ਪਰਿਵਾਰ ਨੂੰ ਮਨਾ ਲਿਆ। ਤੇ ਦੋਸਤੋ, ਉਸ ਤੋਂ ਬਾਅਦ ਕੀ ਕੀਤਾ ਵੀ ਚਮਕੀਲਾ ਚੜ੍ਹ ਗਿਆ, ਪੂਰੀ ਚੜ੍ਹਾਈ ਹੋ ਗਈ। ਉਸ ਤੋਂ ਬਾਅਦ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਿੰਨ ਸੌ ਛਿਆਹਠ ਖਾੜੇ ਲਾਉਂਦਾ ਹੁੰਦਾ ਸੀ ਦੋਸਤੋ, ਚਾਰ ਹਜ਼ਾਰ ਰੁਪਈਆ ਇੱਕ ਖਾੜੇ ਦਾ ਲੈਂਦਾ ਹੁੰਦਾ ਸੀ, ਇੰਨੀ ਚੜ੍ਹਾਈ ਸੀ ਚਮਕੀਲੇ ਦੀ। ਤੇ ਉਹਨਾਂ ਦਿਨਾਂ 'ਚ ਲੋਕ ਕੋਠਿਆਂ ਤੇ ਚੜ੍ਹ ਚੜ੍ਹ ਸੁਣਦੇ ਹੁੰਦੇ ਸੀ ਯਾਰ ਨੂੰ। ਦੋਸਤੋ, ਫਿਰ ਕੀ ਹੁੰਦਾ ਵੀ ਚਮਕੀਲਾ ਗੰਦੇ ਗਾਣੇ ਗਾਉਣ ਲੱਗ ਜਾਂਦਾ ਜੀ, ਲੱਚੜ ਗੀਤ ਗਾਉਣ ਲੱਗ ਜਾਂਦਾ। ਉਸ ਤੋਂ ਬਾਅਦ ਖਾੜਕੂ ਸਿੰਘਾਂ ਤੋਂ ਮਿਲਦੀ ਉਹਨੂੰ ਧਮਕੀ ਵੀ ਸੱਜਣਾ ਬਾਜ ਆ ਜਾ ਤੇ ਨਹੀਂ ਤਾਂ ਵੇਖ ਲਾ। ਤੇ ਦੋਸਤੋ, ਉਹਨਾਂ ਦਿਨਾਂ ਦੇ ਵਿੱਚ ਨਾ ਚਮਕੀਲੇ ਨੇ ਸਾਰੇ ਸਿੰਗਰਾਂ ਦੀਆਂ ਛੁੱਟੀਆਂ ਕਰਾਤੀਆਂ ਸੀ, ਕਿਸੇ ਨੂੰ ਕੰਮ ਹੀ ਨਹੀਂ ਮਿਲਦਾ ਸੀ। ਹਰੇਕ ਬੰਦਾ ਨਾ ਵਿਆਹ ਵਾਲੇ ਵੀ ਡੇਟ ਗਾਂਹ ਪਿਛਾਂਹ ਕਰ ਲੈਂਦੇ ਸੀ, ਕਹਿੰਦੇ ਨਹੀਂ ਬਾਈ ਜੀ ਚਮਕੀਲੇ ਤੋਂ ਚਮਕੀਲੇ ਤੋਂ ਖਾੜਾ ਲਵਾਉਣਾ ਸੀ, ਐਂ ਚੱਲਦਾ ਹੁੰਦਾ ਸੀ ਕੰਮ। ਉਸ ਤੋਂ ਬਾਅਦ ਕੀ ਹੁੰਦਾ ਵੀ ਦੋਸਤੋ ਵੀ ਅੱਜ ਛੱਤੀ ਸਾਲ ਹੋ ਗਏ ਉਸ ਦੀ ਮੌਤ ਨੂੰ, ਤੇ ਗੱਡੀ ਤੇ ਅਮਰਜੋਤ, ਚਮਕੀਲਾ ਤੇ ਲਾਲ ਚੰਦ ਇਕੱਠੇ ਆ ਰਹੇ ਹੁੰਦੇ ਆ ਤੇ ਅਚਾਨਕ ਚਾਰ ਮੁੰਡੇ ਆਉਂਦੇ ਆ ਤੇ ਗੋਲੀਆਂ ਨਾਲ ਦੋਵਾਂ ਨੂੰ ਮਾਰ ਦਿੰਦੇ ਤੇ ਲਾਲ ਚੰਦ ਦੇ ਥੋੜ੍ਹੀ ਜਿਹੀ ਮੋਢੇ ਤੇ ਗੋਲੀ ਲੱਗਦੀ ਹੈ, ਪਰ ਅਮਰਜੋਤ ਤੇ ਚਮਕੀਲਾ ਨੂੰ ਮੌਕੇ ਤੇ ਉਹਨਾਂ ਦੇ ਮੌਤ ਤੇ ਘਾਟ ਉਤਾਰ ਦਿੱਤਾ ਜਾਂਦਾ। ਤੇ ਬਾਕੀ ਦੋਸਤੋ, ਉਸ ਤੋਂ ਬਾਅਦ ਇਹ ਨਹੀਂ ਪਤਾ ਲੱਗਿਆ ਵੀ ਮਾਰਿਆ ਕਿਹਨੇ ਆ। ਦੋ ਕਾਰਨ ਦੱਸਦੇ ਵੀ ਖਾੜਕੂ ਸਿੰਘਾਂ ਨੇ ਮਾਰਿਆ ਹੋ ਸਕਦਾ ਤੇ ਜਾਂ ਸਿੰਗਰਾਂ ਨੇ, ਕਿਉਂਕਿ ਸਿੰਗਰਾਂ ਨੂੰ ਕੰਮ ਦੇਣਾ ਮਿਲਣਾ ਬੰਦ ਹੋ ਗਿਆ ਸੀਗਾ ਇਸ ਵੇਲੇ, ਕਿਉਂਕਿ ਇਕੱਲਾ ਹੀ ਇੰਨਾ ਛਾਇਆ ਹੋਇਆ ਸੀ। ਤਿੰਨ ਸੌ ਛਿਆਹਠ ਦਿਨਾਂ, ਤਿੰਨ ਸੌ ਪੈਂਹਠ ਦਿਨਾਂ 'ਚ ਤਿੰਨ ਸੌ ਛਿਆਹਠ ਗਾੜੇ ਖਾੜੇ ਲਾਉਣੇ ਸੌਖੀ ਗੱਲ ਸੀ? ਕਹਿੰਦੇ ਵੀ ਇੱਕ ਦਿਨ ਦੇ ਵਿੱਚ ਦੋ ਦੋ ਖਾੜੇ ਲਾਉਂਦਾ ਹੁੰਦਾ ਸੀ ਚਮਕੀਲਾ, ਤੇ ਇਹ ਵੀ ਕਾਰਨ ਆ। ਆਹ ਕਹਾਣੀ ਆ ਜੀ, ਹਜੇ ਵਿੱਚੋਂ ਕੁਛ ਗੱਲਾਂ ਰਹਿ ਗਈਆਂ ਨੇ, ਪਰ ਜਿੱਥੋਂ ਤੱਕ ਮੈਨੂੰ ਪਤਾ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੇ ਜਦੋਂ ਇਹ ਕਹਾਣੀ ਇਮਤਿਆਜ਼ ਅਲੀ ਨੇ ਸੁਣੀ ਤੇ ਉਹਨੂੰ ਲੱਗਿਆ ਯਾਰ ਨਹੀਂ, ਇਸ ਤੇ ਫਿਲਮ ਬਣਾਉਣੀ ਚਾਹੀਦੀ। ਹੁਣ Diljit Dosanjh ਨੇ ਕਿੱਲ ਐਕਟਿੰਗ ਕੀਤੀ ਆ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ।